ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTubechannel Ranjeetstudytag ਦੇ ਉੱਪਰ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸੁਕੰਨਿਆ ਸਮਰਿਧੀ ਯੋਜਨਾ, ਜਿਹੜੀ ਕਿ ਕੁੜੀਆਂ ਲਈ, ਕੰਨਿਆ ਲਈ ਇਹ ਜਿਹੜੀ ਯੋਜਨਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਹੈ। ਕਿਵੇਂ 250 ਰੁਪਏ ਜਮ੍ਹਾਂ ਕਰਨ 'ਤੇ ਕਿਵੇਂ 74 ਲੱਖ ਰੁਪਏ ਜਿਹੜੇ ਤੁਹਾਨੂੰ ਮਿਲਣਗੇ, ਸਾਰੀ ਯੋਜਨਾ ਬਾਰੇ ਆਪਾਂ ਤੁਹਾਨੂੰ ਪੂਰਾ ਵਿਸਤਾਰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਬੇਟੀ ਬਚਾਓ ਬੇਟੀ ਪੜ੍ਹਾਓ ਤਹਿਤ ਜਿਹੜੀ ਇਹ ਯੋਜਨਾ ਚਲਾਈ ਗਈ ਹੈ ਕੇਂਦਰ ਸਰਕਾਰ ਵੱਲੋਂ, ਅਤੇ ਇਹ ਇੱਕ ਛੋਟੀ ਬੱਚਤ ਸਕੀਮ ਕਹਿ ਸਕਦੇ ਹਾਂ ਆਪਾਂ ਵੀ ਛੋਟੀ ਬੱਚਤ ਸਕੀਮ ਹੈ। ਇਹਦੇ 'ਤੇ ਜਿਹੜੀ ਘੱਟੋ ਘੱਟ ਬੱਚੇ ਦੀ ਜਿਹੜੀ ਉਮਰ ਹੈ ਉਹ 10 ਸਾਲਾਂ ਤੱਕ ਹੋਣੀ ਚਾਹੀਦੀ ਹੈ, ਇਸ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਹ ਸਕੀਮ ਦੇ ਤਹਿਤ ਤੁਸੀਂ ਘੱਟ ਤੋਂ ਘੱਟ 250 ਰੁਪਏ ਜਮ੍ਹਾਂ ਕਰ ਸਕਦੇ ਹੋ, ਵੱਧ ਤੋਂ ਵੱਧ ਤੁਸੀਂ 1.5 ਲੱਖ ਰੁਪਏ ਜਮ੍ਹਾਂ ਕਰ ਸਕਦੇ ਹੋ। ਜਿਹੜੀ ਇਹ ਸਕੀਮ ਹੈ ਸਿਰਫ ਕੁੜੀਆਂ ਵਾਸਤੇ ਬਣਾਈ ਗਈ ਆ। ਇਸ ਸਕੀਮ ਤਹਿਤ ਤੁਸੀਂ 15 ਸਾਲ ਜਿਹੜਾ ਨਿਵੇਸ਼ ਕਰਕੇ ਬੇਟੀ ਦੀ ਪੜ੍ਹਾਈ ਅਤੇ ਵਿਆਹ ਦੇ ਖਰਚਿਆਂ ਲਈ ਜਿਹੜਾ ਤੁਸੀਂ ਫੰਡ ਆ ਉਹ ਇਕੱਠਾ ਕਰ ਸਕਦੇ ਹੋ। ਇਹ ਸਿਰਫ ਜਿਹੜਾ ਮਾਤਾ ਪਿਤਾ ਦੁਆਰਾ ਜਿਹੜਾ ਖਾਤਾ ਜਿਹੜਾ ਖੋਲ੍ਹਿਆ ਜਾ ਸਕਦਾ, ਇੱਕ ਬੱਚੇ ਦਾ ਸਿਰਫ ਇੱਕੋ ਹੀ ਖਾਤਾ ਹੋ ਸਕਦਾ। ਜੇ ਦੋ ਜੋੜੀਆਂ ਬੇਟੀਆਂ ਨੇ ਤਾਂ ਉਹਨਾਂ ਦੇ ਜਿਹੜੇ ਦੋ ਖਾਤੇ ਜਿਹੜੇ ਖੋਲ੍ਹੇ ਜਾ ਸਕਦੇ ਨੇ। ਹਾਂਜੀ, ਇਸ ਸਕੀਮ ਦੇ ਤਹਿਤ ਤੁਸੀਂ ਮਹੀਨੇ ਦੀ ਮਹੀਨੇ ਵੀ ਜਮ੍ਹਾਂ ਕਰਵਾ ਸਕਦੇ ਹੋ ਪੈਸੇ ਔਰ ਤੁਸੀਂ ਸਾਲ ਦਾ ਵੀ ਜਿਹੜਾ ਨਿਵੇਸ਼ ਉਹ ਕਰ ਸਕਦੇ ਹੋ। ਇਸ ਸਕੀਮ ਦੇ ਤਹਿਤ ਤੁਸੀਂ ਅਗਰ 12,500 ਰੁਪਈਆ ਤੁਸੀਂ ਜਮ੍ਹਾਂ ਕਰਾਉਂਦੇ ਹੋ ਮਹੀਨੇ ਦੀ ਮਹੀਨੇ, ਤਾਂ ਜਿਹੜਾ ਤੁਸੀਂ 15 ਸਾਲ ਬਾਅਦ ਜਿਹੜਾ ਤੁਹਾਨੂੰ ਟੋਟਲ ਮਿਲਣਾ ਪੈਸਾ ਉਹ 50 ਲੱਖ ਰੁਪਈਆ ਹੋਣਾ। ਤੁਸੀਂ ਘੱਟ ਵੀ ਕਿਸ਼ਤ ਕਰਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ 12,500 ਹੀ ਜਮ੍ਹਾਂ ਕਰਾਓ। ਤੁਸੀਂ 250 ਤੋਂ ਲੈ ਕੇ ਤੁਸੀਂ 1.5 ਲੱਖ ਤੱਕ ਜਿਹੜੀ ਆਪਣੀ ਇੱਕ ਕਿਸ਼ਤ ਬੰਨ੍ਹ ਸਕਦੇ ਹੋ ਵੀ ਤੁਸੀਂ ਇੰਨਾ ਜਮ੍ਹਾਂ ਕਰਾ ਸਕਦੇ ਹੋ। ਉਸ ਹਿਸਾਬ ਨਾਲ ਤੁਹਾਨੂੰ ਪੈਸਾ ਉਹ ਮਿਲਣਾ ਜਿਹੜਾ ਵਿਆਜ ਆ ਉਹ ਇਸ ਅਮਾਊਂਟ ਦੇ ਉੱਤੇ ਮਿਲਦਾ ਗਾ।
ਹਾਂਜੀ, ਕੇਂਦਰ ਸਰਕਾਰ ਵੱਲੋਂ ਜਿਹੜਾ ਬਹੁਤ ਸੋਹਣਾ
ਤੁਹਾਨੂੰ ਪਹਿਲਾਂ ਜਿਹੜਾ ਸੀਗਾ ਉਹ 8% ਦੇ ਹਿਸਾਬ ਨਾਲ ਮਿਲ ਰਿਹਾ ਸੀ, ਪਰ ਹੁਣ ਜਿਹੜਾ ਇਸ ਟਾਈਮ 2024 'ਚ ਚੱਲ ਰਿਹਾ ਉਹ 8.5% ਜਿਹੜਾ ਉਹ ਵਿਆਜ ਦੇ ਹਿਸਾਬ ਨਾਲ ਉਹ ਪੈਸਾ ਚੱਲ ਰਿਹਾ। ਜਦੋਂ ਤੁਸੀਂ ਇਹ ਵਿਡਰੋਲ ਕਰਨਾ ਤਾਂ ਇਸ 'ਤੇ ਕੋਈ ਵੀ ਜਿਹੜਾ ਇਨਕਮ ਟੈਕਸ ਆ ਉਹ ਨਹੀਂ ਦੇਣਾ, ਤੁਸੀਂ ਕੋਈ ਟੈਕਸ ਨਹੀਂ ਦੇਣਾ। ਇਹ ਟੈਕਸ ਫਰੀ ਹੈ ਜਿਹੜੀ ਅਮਾਊਂਟ ਬਿਲਕੁਲ ਤੁਹਾਡੀ। ਤੁਹਾਡੇ ਵੱਲੋਂ ਜਮ੍ਹਾਂ ਕੀਤੀ ਜਿਹੜੀ ਸਾਰੀ ਰਕਮ ਆ, ਤੁਸੀਂ 50% ਉਹਦੇ ਪੜ੍ਹਾਈ ਵਾਸਤੇ, ਜਦੋਂ ਉਹ 18 ਸਾਲ ਦੀ ਹੋ ਜਾਂਦੀ ਹੈ, ਤੁਸੀਂ ਪੜ੍ਹਾਈ ਵਾਸਤੇ ਜਿਹੜੇ ਪੈਸੇ ਉਹ ਕਢਵਾ ਸਕਦੇ ਹੋ 50%। ਜਿਹੜੇ ਪੂਰੀ ਅਮਾਊਂਟ ਆ ਤੁਸੀਂ 21 ਸਾਲ ਤੱਕ ਜਦੋਂ ਬੱਚੀ ਹੋ ਜਾਂਦੀ ਹੈ ਤਾਂ ਜਿਹੜੀ ਤੁਹਾਨੂੰ ਪੂਰੀ ਅਮਾਊਂਟ 21 ਸਾਲ ਦੀ ਉਮਰ 'ਚ ਉਹ ਸਾਰੀ ਜਿਹੜੀ ਅਮਾਊਂਟ ਤੁਹਾਨੂੰ ਦੇ ਦਿੱਤੀ ਜਾਵੇਗੀ ਸਰਕਾਰ ਵੱਲੋਂ। ਹਾਂਜੀ, ਇਸ ਸਕੀਮ ਦੇ ਤਹਿਤ ਤੁਸੀਂ ਜਿਹੜਾ ਖਾਤਾ ਖੁਲ੍ਹਾ ਸਕਦੇ ਹੋ, ਤੁਸੀਂ ਡਾਕਖਾਨੇ ਦੇ ਵਿੱਚ ਵੀ ਜਿਹੜਾ ਖਾਤਾ ਖੁਲ੍ਹਾ ਸਕਦੇ ਹੋ, ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਵੀ ਖੁਲ੍ਹਾ ਸਕਦੇ ਹੋ, ਇੰਡੀਅਨ ਬੈਂਕ ਦੇ ਵਿੱਚ ਵੀ, HDFC 'ਚ ਵੀ, ਯੂਕੋ ਬੈਂਕ 'ਚ ਵੀ, ਕਾਫੀ ਸਾਰੇ ਬੈਂਕ ਨੇ, ਪੰਜਾਬ ਨੈਸ਼ਨਲ ਬੈਂਕ ਵਿੱਚ ਵੀ, ਕਾਫੀ ਬੈਂਕਾਂ 'ਚ ਤੁਸੀਂ ਜਿਹੜਾ ਖਾਤਾ ਜਿਹੜਾ ਖੁਲ੍ਹਾ ਸਕਦੇ ਹੋ ਬੱਚੇ ਦਾ। ਇਸ ਯੋਜਨਾ ਦੇ ਤਹਿਤ ਤੁਸੀਂ ਬੱਚੇ ਦਾ ਜਿਹੜਾ ਜਨਮ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਮਾਤਾ ਪਿਤਾ ਦਾ ਆਧਾਰ ਕਾਰਡ ਅਤੇ ਜਿਹੜਾ ਪਤੇ ਦਾ ਸਬੂਤ ਆ ਜਿਹੜਾ ਉਹ ਤੁਸੀਂ ਲਿਆ ਕੇ ਬੈਂਕ ਦੇ ਵਿੱਚ ਦੇਣਾ ਗਾ ਜਾਂ ਡਾਕਖਾਨੇ ਦੇ ਵਿੱਚ ਤੁਸੀਂ ਉਹ ਦੇਣਾ ਗਾ, ਤਾਂ ਉਹ ਜਿਹੜਾ ਤੁਹਾਡਾ ਖਾਤਾ ਉਹ ਖੋਲ੍ਹ ਦਿੱਤਾ ਜਾਊਗਾ। ਘੱਟ ਤੋਂ ਘੱਟ ਤੁਸੀਂ 250 ਰੁਪਏ ਜਮ੍ਹਾਂ ਕਰਕੇ ਜਿਹੜੀ ਆਪਣੀ ਸਕੀਮ ਨੂੰ ਉਹ ਚਾਲੂ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਸਾਲ ਦੇ ਵਿੱਚ ਕਦੋਂ ਵੀ ਜਦੋਂ ਤੁਹਾਡੇ ਕੋਲੇ ਪੈਸੇ ਆਉਂਦੇ ਨੇ ਜਾਂ ਬੱਚੇ ਦਾ ਕੋਈ ਸਕਾਲਰਸ਼ਿਪ ਆਉਂਦੀ ਹੈ, ਤੁਸੀਂ ਉਹ ਖਾਤੇ 'ਚ ਜਮ੍ਹਾਂ ਕਰਾਉਂਦੇ ਹੋ, ਤਾਂ ਉਸ ਅਮਾਊਂਟ ਦੇ ਉੱਪਰ ਤੁਹਾਨੂੰ ਜਿਹੜਾ 8.5% ਵਿਆਜ ਆ ਉਹ ਜਿਹੜਾ ਮਿਲਣਾ। ਇਹ ਜਿਹੜਾ ਵਿਆਜ ਦੀ ਅਮਾਊਂਟ ਆ ਬਹੁਤ ਵਧੀਆ ਹੈਗੀ। ਅਗਰ ਤੁਸੀਂ ਵਧੀਆ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਬਿਲਕੁਲ ਵੀ ਜਿਹੜੇ ਉਸਦੇ ਵਿਆਹ 'ਤੇ ਜਾਂ ਉਹਦੇ ਪੜ੍ਹਾਈ 'ਤੇ ਬਿਲਕੁਲ ਵੀ ਜਿਹੜਾ ਖਰਚਾ ਕਰਨ ਦੀ ਲੋੜ ਨਹੀਂ ਪੈਣੀ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਉਹ ਆਲਰੇਡੀ ਉਹਦਾ ਬੱਚੇ ਦਾ ਜਮ੍ਹਾਂ ਹੋ ਚੁੱਕਿਆ ਹੋਊ ਪੈਸਾ। ਸੁਕੰਨਿਆ ਸਮਰਿਧੀ ਯੋਜਨਾ ਤਹਿਤ ਤੁਸੀਂ ਖਾਤਾ ਖੁਲ੍ਹਾ ਕੇ ਜਿਹੜਾ ਬੱਚੀ ਦੇ ਆਉਣ ਵਾਲੇ ਭਵਿੱਖ ਨੂੰ ਜਿਹੜਾ ਉਹ ਤੁਸੀਂ ਸੁਰੱਖਿਅਤ ਕਰ ਸਕਦੇ ਹੋ।
ਤੇ ਬਾਕੀ ਜਿਹੜੇ ਅਮਾਊਂਟ ਆ, ਤੁਸੀਂ ਉਹ 21 ਸਾਲ ਦੀ ਉਮਰ ਤੇ ਪੂਰੀ ਹੋਣ ਤੇ ਤੁਸੀਂ ਉਹ ਪੂਰੀ ਵਿਡਰੋਲ ਕਰ ਸਕਦੇ ਹੋ। ਹਾਂਜੀ, ਵੀਡੀਓ ਵਿੱਚ ਦਿੱਤੀ ਜਾਣਕਾਰੀ ਅਗਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਗਰ ਤੁਹਾਨੂੰ ਕੁਝ ਚੀਜ਼ ਨਹੀਂ ਪਤਾ ਲੱਗੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਜਿਹੜੀ ਪੂਰੀ ਫੁੱਲ ਜਿਹੜੀ ਸਾਡੇ ਵੱਲੋਂ ਜਿਹੜੀ ਜਾਣਕਾਰੀ ਹੈ ਤੁਹਾਨੂੰ ਦਿੱਤੀ ਜਾਊਗੀ। ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ, thank you so much.